ਜਦ ਨਸ਼ਾ ਉਰਦ ਪੰਜਾਬ ਸਰਕਾਰ ਦੇ ਝੰਡੇ ਤੇ ਮਾਨਯੋਗ ਡੀਸੀ ਪੰਜਾਬ ਜੀ ਦੇ ਦਸ਼ਨ ਨਿਰਦੇਸ਼ ਤੇ ਜ਼ਿਲ੍ਹਾ ਜਰੰਧਾ ਤੇ ਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਸਰਚ ਆਪਰੇਸ਼ਨ ਕਸਾ ਆਪਰੇਸ਼ਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਸਨ ਜਿਸ ਦੇ ਤਹਿਤ ਸੌਦੇਮ ਸ਼ਾਹਕੋਟ ਦਾਣਾ ਮੋੜਾ थाना ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਬਲਿੰਦਰ ਸਿੰਘ ਵੱਲੋਂ ਲੱਖਰਾਂ ਦੀ ਟੀਮਾਂ ਲੈ ਕੇ ਇਲਾਕੇ ਵਿੱਚ ਕਸਾ ਆਪਰੇਸ਼ਨ ਕੀਤਾ ਗਿਆ ਜੋ ਇਸ ਆਪਰੇਸ਼ਨ ਦੇ ਇਤਰਾਕ ਨਾਕੇ ਗਸ਼ਟਾ ਅਤੇ ਸਰਚ ਕੀਤੀ ਗਈ ਦਰਨੇ ਨੱਕਬੰਦੀ ਤਿੰਨ ਵੱਖ-ਵੱਖ ਜਗ੍ਹਾ ਤੋਂ ਸਾਡੇ ਕੋਲ ਰਿਕਵਰੀ ਹੋਈਆਂ ਜਿਹਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਕੁਮਾਰ ਵਾਸੀ ਰਾਮਗੜੀਆ ਮੱਲਾ ਸ਼ਾਹਕੋਟ ਕੋਲ 57 ਗ੍ਰਾਮ ਯਰੂ 9200 ਰੁਪਏ ਡਰਗਮਣੀ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਉਹਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਔਰ ਇਹ ਦੋਸ਼ੀ ਵੜਾ ਨਟੂਰੀ ਸਗਾ ਇਹਦੀ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਇਹਦੇ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ ਕਿਹੜੇ ਸਾਧਨ ਇਹਨੇ ਵਰਤੇ ਜਾਇਦ ਉਹ ਕਿਹੜੀ ਪ੍ਰਾਪਰਟੀ ਬਣਾਈ ਉਹ ਡਿਊਰਨ ਅਨਵੈਸਟੀਗੇਸ਼ਨ ਵੈਰੀਫਾਈ ਕੀਤੀ ਜਾਊ। ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮਕਦਮਾ ਦਰਜ ਹੋਇਆ ਐਸੇ ਗੁਟਾ ਸਿੰਘ ਚੰਕਨਝਰ ਉਸਿਆ ਵੱਲੋਂ ਕਿ ਦੋਸ਼ੀ ਹਰਮਨਪ੍ਰੀਤ ਸੇ ਉਸ ਪਰ ਹੈਪੀ ਪੁੱਤਰ ਪਰਮਜੀਤ ਸਿੰਘ ਵਾਸੀ ਬੰਦ ਥਾਨਾ ਧੰਨਵਾਲ ਥਾਣਾ ਸ਼ਾਹਕੋਟ ਪਾਸੋਂ ਇੱਕ ਦੇਸੀ ਕਟਾ ਬੱਤੀਬੌਰ ਸਵੇਤ ਮੈਗਜ਼ੀਨ ਅਤੇ ਤਿੰਨ ਰੌਂਗ ਜਿੰਦਾ ਉਤੋਂ ਬਰਾਮਦ ਹੋਇਆ ਹਨ ਅਤੇ ਉਹਦਾ ਇੱਕ ਹੀਰੋਨਾ ਮੋਟਰਸਾਈਕਲ। ਇਸ ਦੋਸ਼ੀ ਤੇ ਪਹਿਲਾਂ ਵੀ ਵੱਖ-ਵੱਖ ਤਰਾਹਾਂ ਦਾ ਤਿੰਨ ਮਕਦਮੇ ਦਰਜ ਹਨ। ਤੇ ਜੇਲ੍ਹ ਤੋਂ ਜਵੰਥੇ ਆਇਆ ਹੋਇਆ ਤੇਰੀ ਜਿਹੜੀ ਤਫਤੀਸ਼ ਹੈ ਉਹ ਬੜੀ ਡੀਪਲੀ ਕੀਤੀ ਹੈ ਕਰ ਰਹੇ ਆ ਕਿ ਵਾਪਨ ਕਿੱਥੋਂ ਲੈ ਕੇ ਆਇਆ ਕਿੱਥੇ ਵਰਤਿਆ ਗਿਆ ਜਾਂ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਇਹਨੂੰ ਮਾਨਜਮਤਾਂ ਤੇ ਪੇਸ਼ ਕਰਕੇ ਅਗਲਾ ਰਮਾਨਾਸ ਕੀਤਾ ਜਾਊਗਾ ਇਸੇ ਤਰ੍ਹਾਂ ਇੱਕ ਮੁਕਦਮਾ ਐਸੇਪੂਰਨ ਸਿੰਘ ਵੱਲੋਂ ਦਰਜ ਕੀਤਾ ਕਿ ਦੋਸ਼ੀ ਦਰਸ਼ਨ ਸਿੰਘ ਉਸ ਲੱਡੂ ਪੁੱਤਰ ਉਤਮ ਸਿੰਘ ਵਾਸੀ ਪਿੰਡ ਬਾਉਗਲ ਬਾਉਗਲ ਥਾਣਾ ਸ਼ਾਫੋਟ ਦੇ ਘਰ ਵਿੱਚੋਂ 209 ਕੋਤਨਾ ਸ਼ਰਾਬ ਮਜਾਜ ਨੇਸੀ ਜਿਹੜੀ ਬਰਾਮਦ ਹੋਈ ਆ ਔਰ ਇਹ ਦੋਸ਼ੀ ਵੀ ਜਿਹੜਾ ਘਰੋਂ ਫਰਾਰ ਆ ਤੇ ਇਹਦੇ ਖਿਲਾਫ ਪਹਿਲਾਂ ਵੀ ਪੰਜ ਮਕਦਮੇ ਦਰਜ ਹਨ ਤੇ ਇਹਦੀ ਜਿਹੜੀ ਡਿਪਲੀ ਅਨਵੈਸਟੀਗੇਸ਼ਨ ਕੀਤੀ ਜਾਊਗੀ ਕਾਸ ਆਪਰੇਸ਼ਨ ਦੇ ਨਾਲ ਨਾਲ ਨਾਪੀਸ ਵੱਲੋਂ ਅਭਿਆਨ ਜਿਹੜਾ ਜਦ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲਿਆ ਉਹਦੇ ਲਈ ਵੱਡੀਆਂ ਮਰਾਮੀਆਂ ਲਗਾਤਾਰ ਹੋ ਰਹੀਆਂ ਹਨ ਔਰ ਨਾ ਨਾ ਜਿਹੜੇ ਇਸ ਭਿਆਨਕ ਨਸ਼ੇ ਦੀ ਬਿਮਾਰੀ ਚ ਲਿਪਤ ਹੋ ਚੁੱਕੇ ਹਨ ਉਹਨਾਂ ਪੀੜਤਾ ਨਾਲ ਉਹਦੇ ਪਰਿਵਾਰਾਂ ਨਾਲ ਵਕਤ ਸਮੇਂ ਜਿਹੜੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਿਵਲ ਹਸਪੀਟਲ ਚੋਂ ਦਾ ਟਰੀਟਮੈਂਟ ਕਰਾਉਣ ਲਈ ਅਫਸਾਇਰ ਜਾ ਰਹੇ ਹਨ ਔਰ ਪਬਲਿਕ ਜਿਹੜੀ ਇਸ ਕਾਲ ਤੇ ਸਪੋਰਟ ਵੀ ਕਰ ਰਹੀ ਹੈ ਨਾਲ ਨਾਲ ਇਸ ਬਿਮਾਰੀ ਭੈਣ ਹੈ ਕਿ ਬਿਮਾਰੀ ਦਾ ਲਾਮਤਾ ਮਾਰੇ ਵੀ ਪਬਲਿਕ ਨੂੰ ਵੱਖ-ਵੱਖ ਪਲੇਟਫਾਰਮਾਂ ਉਰਹੀਂ ਜਾਗਰੂਤਾ ਫੈਲਾਈ ਜਾ ਰਹੀ ਹੈ ਥੈਂਕ ਯੂ ਯਦ ਨਸ਼ਾ ਵਰਤ ਪੰਜਾਬ ਸਰਕਾਰ ਦੇ ਏਜੰਡੇ ਤੇ ਮਾਨਯੋਗ ਡੀਸੀਪੀ ਪੰਜਾਬ ਜੀ ਦੇ ਦਸ਼ਨ ਨਿਰਦੇਸ਼ ਤੇ ਜ਼ਿਲ੍ਹਾ ਜਨਰਲ ਤੇ ਅੱਜ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਸੱਚ ਆਪਰੇਸ਼ਨ ਕਸਾ ਆਪਰੇਸ਼ਨ ਨਿਆਂ ਹੁਣ ਦਾ ਤਾਂ ਜਾਰੀ ਕੀਤੀਆਂ ਸਨ ਜਿਸ ਦੇ ਤਹਿਤ ਸ਼ਾਹਕੋਟ ਸਹਾਕੋਟ थाना ਮੋੜਲਾ थाना ਸ਼ਾਹਕੋਟ ਦੇ ਮੁਖ ਅਫਸਰ ਇਨਸਪੈਕਟਰ ਬਲਿੰਦਰ ਸਿੰਘ ਵੱਲੋਂ ਲੱਖਰਾਂ ਦੀ ਟੀਮਾਂ ਲੈ ਕੇ ਇਲਾਕੇ ਵਿੱਚ ਕਸਾ ਆਪਰੇਸ਼ਨ ਕੀਤਾ ਗਿਆ ਜੋ ਇਸ ਆਪਰੇਸ਼ਨ ਦੇ ਇਤਰਾਣ ਨਾਕੇ ਗਸ਼ਟਾਂ ਔਰ ਸਰਚ ਕੀਤੀ ਗਈ ਦੌਰਾਨੇ ਨਾਕਾਬੰਦੀ ਤਨ ਵਕ ਵਕ ਜਗ੍ਹਾ ਤੋਂ ਸਾਡੇ ਕੋਲ ਰਿਕਵਰੀ ਆਉਂਦੀਆਂ ਜਿਹਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਕੁਮਾਰ ਵਾਸੀ ਰਾਮਗੜੀਆ ਮੱਲਾ ਸ਼ਾਹਕੋਟ ਕੋਲ 57 ਗ੍ਰਾਮ ਹੈਰੋਨ 9200 ਰੁਪਏ ਰਕਮ ਨਹੀਂ ਇੱਕ ਇਲੈਕਟ੍ਰੋਨ ਕੰਡਾ ਤੇ ਇੱਕ ਉਹਦਾ ਮੋਟਰਸਾਈਕਲ ਜਿਹੜਾ ਬ੍ਰਾਂਡ ਦਾ ਹੈ ਔਰ ਇਹ ਦੋਸ਼ੀ ਬੜਾ ਨਟੋਰੀਸ ਹੈਗਾ ਇਹਦੀ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਦੇ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ ਕਿਹੜੇ ਸਾਧਨ ਇਹਨੇ ਵਰਤੇ ਜਾਂ ਇਹਦੇ ਕਿਹੜੀ ਪ੍ਰਾਪਰਟੀ ਬਣਾਈ ਉਹਦੀ ਵੀ ਇਨਵੈਸਟੀਗੇਸ਼ਨ ਵੈਰੀਫਾਈ ਕੀਤੀ ਜਾਊਗਾ ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮੁਕਾਦਮਾ ਅਦਾਲਤ ਚ ਹੋਇਆ